ਲੁਧਿਆਣਾ ਦੇ ਇੰਟੈਕਸ ਐਕਸਪੋ ਦੇ ਵਿੱਚ ਤੁਹਾਨੂੰ ਲੈ ਆਏ ਜੀ Homekala Furniture ਤੇ, ਜਿੱਥੇ ਸਟਾਲ ਤੇ ਪਹੁੰਚੇ ਆ, ਜਿੱਥੇ ਦਿਖਾਵਾਂਗੇ ਅਲੱਗ-ਅਲੱਗ ਜੋ ਫਰਨੀਚਰ ਦੇ ਵਿੱਚ ਨਿਊ ਅਪਡੇਟ ਅਪਡੇਸ਼ਨ ਹੋਈ ਹੈ। ਦੇਖਦੇ ਹਾਂ, ਗੱਲਬਾਤ ਵੀ ਕਰਦੇ ਹਾਂ, ਅੰਦਰ ਚੱਲਦੇ ਹਾਂ ਆਪਾਂ ਤੇ ਗੱਲ ਕਰਦੇ ਹਾਂ ਇੱਥੋਂ ਦੇ ਓਨਰ ਨਾਲ। Homekala Furniture ਦੇ ਅ, ਅ, ਸਾਡੇ ਨਾਲ ਓਨਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਇਸ ਵਾਰ ਤੁਸੀਂ ਕੀ ਕੁਝ ਨਵਾਂ ਲੈ ਕੇ ਆਏ ਹੋ?
ਮੈਮ, ਇਸ ਵਾਰ ਅਸੀਂ ਅ, ਕਾਫੀ ਚੀਜ਼ਾਂ ਨਵੀਆਂ ਲੈ ਕੇ ਆਏ ਹਾਂ, ਮਾਰਕੀਟ ਤੋਂ ਅਲੱਗ ਲੈ ਕੇ ਆਏ ਹਾਂ।
ਹੂੰ ਹੂੰ
ਮੇਨਲੀ ਸਾਡੀ ਜੋ ਪ੍ਰੀਮੀਅਮ ਸੈਗਮੈਂਟ ਹੈ, ਸਾਡੀ ਵਾਰਡਰੋਬਸ ਨੇ ਮੇਨਲੀ ਤੋਂ, ਜਿਹਦੇ ਵਿੱਚ ਅਸੀਂ ਲੈਦਰ ਦੇ ਪੱਲੇ ਸ਼ਟਰਸ ਨੂੰ ਸ਼ੋਅ ਕੀਤਾ ਹੈਗਾ, ਪਲੱਸ ਨਾਲ ਪ੍ਰੋਫਾਈਲ, ਲੈਦਰ ਦੀਆਂ ਪ੍ਰੋਫਾਈਲਸ ਹੈਗੀਆਂ ਉਹਦੇ ਵਿੱਚ, ਜੋ ਮੈਨੂੰ ਲੱਗਦਾ ਕਿ ਲੁਧਿਆਣਾ ਦੇ ਵਿੱਚ ਬਿਲਕੁਲ ਨਵਾਂ ਕਨਸੈਪਟ ਹੈਗਾ।
ਜੀ ਹੂੰ ਜੀ ਹੂੰ
ਉਸ ਤੋਂ ਬਾਅਦ ਵਿੱਚ ਜੇ ਆਪਾਂ ਗੱਲ ਕਰੀਏ ਸਾਡੇ ਪ੍ਰੀਮੀਅਮ ਬੈੱਡ ਵਗੈਰਾ ਨੂੰ, ਤੁਸੀਂ ਦੇਖੋਗੇ ਤੇ ਬਹੁਤ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸਾਡਾ ਬੈੱਡ ਹੈਗਾ।
ਜੀ ਹੂੰ
ਉਹਦੀ ਫਿਨਿਸ਼ਿੰਗ ਤੁਸੀਂ ਚੈੱਕ ਕਰੋਗੇ, ਉਹਦੀ ਕੁਆਲਿਟੀ ਚੈੱਕ ਕਰੋਗੇ ਤਾਂ ਤੁਹਾਨੂੰ ਆਪ ਹੀ ਦੇਖ ਕੇ ਮ- ਪਤਾ ਲੱਗੇਗਾ ਕਿ ਬਹੁਤ ਪ੍ਰੀਮੀਅਮ ਹੈ ਮਾਰਕੀਟ ਨਾਲੋਂ।
ਬਿਲ ਹੂੰ ਜੀ ਕਿਚਨ
ਫਿਰ ਉਸ ਤੋਂ ਬਾਅਦ ਵਿੱਚ ਅਸੀਂ ਕਿਚਨ ਦੇ ਵੀ ਮੇਨਲੀ ਮੈਨੂਫੈਕਚਰਰ ਹਾਂ, ਮੇਨ ਕਿਚਨ ਦੇ।
ਹੂੰ ਜੀ ਆਪਾਂ ਕਿਚਨ ਤੇ ਚੱਲਦੇ ਹੀ ਹਾਂ। ਥੋੜਾ ਬਹੁਤ ਤੁਸੀਂ ਸਰ ਦੱਸ ਦਿਓ ਕਿ ਤੁਹਾਡਾ ਮੇਨਲੀ ਕੀ ਕੀ ਅ, ਬਹੁਤ ਬੈਟਰ ਦੇ ਵਿੱਚ ਲੈ ਕੇ ਆਏ ਹੋ ਤੁਸੀਂ।
ਹਾਂਜੀ, ਇਹਦੇ ਵਿੱਚ ਮੈਮ ਜੋ ਵੀ ਹੈ, ਤੁਹਾਨੂੰ ਜੋ ਵੀ ਪ੍ਰੋਡਕਟ ਮਿਲਣਗੇ ਸਾਰੇ ਸੌਫਟ ਕਲੋਜ਼ਟ ਮਿਲਣਗੇ।
ਜੀ ਹੂੰ
ਬ੍ਰਾਂਡ ਅਸੀਂ ਸਾਰਾ ਹੈਟਿਕ ਜਾਂ ਹੈਫਲੇ ਯੂਜ਼ ਕਰਦੇ ਹਾਂ।
ਜੀ
ਮਟੀਰੀਅਲ ਜੋ ਵੀ ਹੈ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਯੂਜ਼ ਕਰਦੇ ਹਾਂ।
ਹੂੰ
ਇਹਦੇ ਵਿੱਚ ਬੋਇਲੋ ਐਚ ਡੀ ਐਮ ਆਰ ਦੇ ਵਿੱਚ ਅਸੀਂ ਸਾਰੀ ਕਿਚਨ ਸਾਰੀਆਂ ਬਣਾਉਂਦੇ ਹਾਂ।
ਹੂੰ ਜੀ
ਆਪਣੀ ਮੈਨੂਫੈਕਚਰਿੰਗ ਸਾਡੀ ਦੇ ਵਿੱਚ ਸਾਡੇ ਕੋਲੇ ਪ੍ਰੀਮੀਅਮ ਸੈਗਮੈਂਟ ਦੀਆਂ ਮਸ਼ੀਨਸ ਨੇ, ਜਿਹਦੇ ਵਿੱਚ ਤੁਹਾਨੂੰ ਫਿਨਿਸ਼ਿੰਗ ਬਹੁਤ ਵਧੀਆ ਲੈਵਲ ਦੀ ਮਿਲੇਗੀ, ਜਿਸ ਵਿੱਚ ਐਜ ਬੈਂਡਿੰਗ ਦੀ ਫਿਨਿਸ਼ਿੰਗ ਬਹੁਤ ਵਧੀਆ ਹੋਏਗੀ ਤੁਹਾਡੀ।
ਜੀ ਹੂੰ
ਆਮ ਮਾਰਕੀਟ ਦੇ ਵਿੱਚ ਜੋ ਬ੍ਰਾਂਡ ਕੰਮ ਕਰ ਰਹੇ ਨੇ, ਉਹਨਾਂ ਦੀ ਐਜ ਬੈਂਡਿੰਗ ਦੀ ਫਿਨਿਸ਼ਿੰਗ ਓਨੀ ਵਧੀਆ ਨਹੀਂ ਹੁੰਦੀ, ਪਰ ਮੈਨੂੰ ਲੱਗ ਰਿਹਾ ਕਿ ਮੇਰੀ ਫਿਨਿਸ਼ਿੰਗ ਬਹੁਤ ਵਧੀਆ ਹੋਏਗੀ।
ਹੂੰ ਜੀ, ਯਾਨੀ ਕਿ ਕੁਝ ਅਲੱਗ ਦੇ ਰਹੇ ਹੋ ਤੁਸੀਂ, ਹਟ ਕੇ ਕੁਝ ਲੈ ਕੇ ਆਏ ਹੋ।
ਹਾਂ, ਬਿਲਕੁਲ ਬਿਲਕੁਲ ਮੈਮ, ਉਹ ਵੀ ਮੇਨਲੀ ਹੁੰਦਾ ਮੈਮ, ਇੱਕ ਤਾਂ ਹੁੰਦਾ ਅਲੱਗ ਚੀਜ਼ ਹੁੰਦੀ ਹੈ, ਇੱਕ ਬਜਟ ਫਰੈਂਡਲੀ ਹੁੰਦੀ ਹੈ, ਕਿਉਂਕਿ ਅੱਜ ਦੀ ਡੇਟ ਵਿੱਚ ਬਜਟ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਸਟਮਰ ਦਾ।
ਹੂੰ ਜੀ ਜੀ
ਤੇ ਅਸੀਂ ਪ੍ਰੀਮੀਅਮ ਦੇ ਵਿੱਚ ਵੀ ਕੰਮ ਕਰਦੇ ਹਾਂ, ਨਾਰਮਲ ਕਸਟਮਰ ਦੇ ਬਜਟ ਦੇ ਵਿੱਚ ਵੀ ਕੰਮ ਕਰਦੇ ਹਾਂ।
ਯਾਨੀ ਕਿ ਪ੍ਰਾਈਸਿਸ ਤੁਹਾਡੇ ਜੈਨੂਅਨ ਨੇ, ਕੋਈ ਇਦਾਂ ਇਹ ਨਹੀਂ ਹੈ ਕਿ ਨਾਰਮਲ ਕਸਟਮਰ ਵੀ ਉਹ ਵੀ ਅਫੋਰਡ ਕਰ ਸਕਦਾ ਹੈ।
ਨਾ ਨਾ ਨਾ, ਬਿਲਕੁਲ ਅਫੋਰਡ ਕਰ ਸਕਦਾ ਮੈਮ, ਕੋਈ ਦਿੱਕਤ ਨਹੀਂ ਉਹਦੇ ਵਿੱਚ ਹੈਗੀ।
ਜੀ ਜੀ ਸਰ, ਸੋਫਾਸ ਦੀ ਗੱਲ ਕਰੀਏ, ਸੋਫਾਸ ਵਾਲੇ ਸੈਕਸ਼ਨ ਤੇ ਵੀ ਤੁਹਾਡੇ ਕੋਲ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ ਤੁਸੀਂ ਕੀ ਕੁਝ। ਜੀ, ਸੋ ਬਿਲਕੁਲ ਇਹ ਸੋਫਾ ਸੈਕਸ਼ਨਸ ਵੀ ਹੈ ਜੋ ਤੁਸੀਂ ਦੇਖ ਸਕਦੇ ਹੋ।
ਸੋਫਾ ਦੇਖੋ ਮੈਮ, ਤੁਹਾਨੂੰ ਲੁੱਕ ਲਾਈਕ ਪ੍ਰੋਪਰ ਤੁਹਾਨੂੰ ਇਟਾਲੀਅਨ ਲੁੱਕ ਦੇ ਫਿਨਿਸ਼ਿੰਗ ਮਿਲੇਗੀ, ਇਟਾਲੀਅਨ ਲੁੱਕ ਦੇ ਸੋਫਾਜ਼ ਮਿਲਣਗੇ।
ਹੂੰ
ਇਹ ਸਾਰੀ ਜਿੰਨੀ ਵੀ ਪ੍ਰੋਡਕਸ਼ਨ ਹੈ ਸਾਡੀ ਇਨ ਹਾਊਸ ਪ੍ਰੋਡਕਸ਼ਨ ਹੈ।
ਜੀ
ਤੁਹਾਡਾ ਕੋਈ ਵੀ ਆਪਣਾ ਡਿਜ਼ਾਈਨ ਹੋਏਗਾ, ਕਸਟਮਾਈਜ਼ ਅਸੀਂ ਉਹਨੂੰ ਕਰ ਸਕਦੇ ਹਾਂ, ਮਟੀਰੀਅਲ ਕਸਟਮਾਈਜ਼ ਕਰ ਸਕਦੇ ਹਾਂ।
ਜੀ ਜੀ ਬੈਠ ਕੇ ਦੇਖਦੇ ਹਾਂ ਆਪਾਂ, ਬਹੁਤ ਕੰਫਰਟ ਦੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਕੰਫਰਟ ਦੇ ਵਿੱਚ ਇਹ ਜਿਹੜੇ ਤੁਹਾਨੂੰ ਮਿਲ ਰਹੇ ਆ ਸੋਫਾਜ਼, ਬਹੁਤ ਹੀ ਵਧੀਆ ਡਿਜ਼ਾਈਨ ਹੈ।
ਬਿਲਕੁਲ ਬਿਲਕੁਲ, ਤੁਸੀਂ ਬੈਠੋ ਇਸ ਤੇ ਦੇਖੋ,
ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ ਆਪਣੀ ਪਸੰਦ ਦਾ ਵੀ। ਜੀ ਸਰ, ਤੁਸੀਂ ਬੈਠ ਹੀ ਜਾਓ ਦੋ ਮਿੰਟ।
ਇਸ ਵਿੱਚ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਸਾਈਜ਼ ਤੁਸੀਂ ਦੇਖੋਗੇ ਬਹੁਤ ਕੰਫਰਟੇਬਲ ਨੇ।
ਜੀ ਜੀ
ਮਾਰਕੀਟ ਦੇ ਤੁਸੀਂ ਸੋਫਾ ਦੇਖੋਗੇ, ਜਦੋਂ ਬੰਦਾ ਬੈਠਦਾ ਵਾ ਉਦੋਂ ਉਦੋਂ ਕੰਫਰਟ ਪ੍ਰੋਪਰ ਮਹਿਸੂਸ ਨਹੀਂ ਹੁੰਦਾ।
ਹੂੰ ਜੀ
ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ, ਪ੍ਰੋਪਰ ਤੁਹਾਨੂੰ ਇਟਾਲੀਅਨ ਸਾਈਜ਼ਸ ਮਿਲਣਗੇ, ਨਾਰਮਲ ਇੰਡੀਅਨ ਸਾਈਜ਼ਸ ਨਹੀਂ ਮਿਲਣਗੇ, ਤੇ ਇਸ ਕਰਕੇ ਤੁਹਾਨੂੰ ਪੂਰਾ ਕੰਫਰਟ ਇਹਦੇ ਵਿੱਚ ਮਿਲਦਾ।
ਹੂੰ ਜੀ
ਬਾਕੀ ਇਹਦੇ ਵਿੱਚ ਮੇਨਲੀ ਇਹਦੇ ਵਿੱਚ ਜੋ ਕੁਸ਼ਨਿੰਗ ਯੂਜ਼ ਹੋ ਰਹੀ ਹੈ, ਇਹਦਾ ਬੇਸ ਸਟਰਕਚਰ ਹੈ, ਉਹਦੀ ਕੁਆਲਿਟੀ ਜੋ ਫੈਬਰਿਕ ਦੀ ਕੁਆਲਿਟੀ ਹੈ, ਬਹੁਤ ਪ੍ਰੀਮੀਅਮ ਕੁਆਲਿਟੀ ਹੈ।
ਹੂੰ ਹੂੰ ਜੀ
ਬਾਕੀ ਸਾਰਾ ਇਹ ਕਸਟਮਾਈਜ਼ੇਬਲ ਹੈ।
ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ? ਫਸਟ ਟਾਈਮ ਹੈ ਸਰ ਕਿ ਪਹਿਲਾਂ ਵੀ ਤੁਸੀਂ ਇੱਥੇ ਐਗਜ਼ੀਬਿਟਰਸ ਕਰ ਚੁੱਕੇ ਹੋ?
ਨਹੀਂ, ਮੈਂ ਹਜੇ ਫਸਟ ਟਾਈਮ ਐਗਜ਼ੀਬਿਸ਼ਨ, ਅੱਜ ਮੇਰਾ ਫਸਟ ਡੇ ਐਗਜ਼ੀਬਿਸ਼ਨ ਦੇ ਵਿੱਚ, ਮੈਨੂੰ ਪਹਿਲਾਂ ਕੋਈ ਐਕਸਪੀਰੀਅੰਸ ਨਹੀਂ ਹੈ, ਪਰ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ।
ਹੂੰ ਜੀ
ਬਹੁਤ ਲੋਕਾਂ ਨੇ ਮੇਰੇ ਡਿਜ਼ਾਈਨ ਨੂੰ, ਮੇਰੀ ਕੁਆਲਿਟੀ ਨੂੰ ਬਹੁਤ ਸਰਾਹਿਆ।
ਹੂੰ ਜੀ
ਮੈਨੂੰ ਲੱਗ ਰਿਹਾ ਕਿ ਮੈਨੂੰ ਇਸ ਐਗਜ਼ੀਬਿਸ਼ਨ ਤੋਂ ਬਹੁਤ ਵਧੀਆ ਰਿਸਪੌਂਸ ਮਿਲੂਗਾ।
ਜੀ ਵਿਜ਼ਿਟਰਸ ਨੂੰ ਕੀ ਕਹਿਣਾ ਚਾਹੋਗੇ? ਤਿੰਨ ਦਿਨ ਪੈਂਡਿੰਗ ਹੈ, ਅ, ਔਰ ਅਗਰ ਤੁਹਾਨੂੰ ਉਹਨਾਂ ਨੇ ਮਿਲਣਾ ਹੈ ਤਾਂ ਕਿਹੜੇ ਸਟਾਲ ਤੇ ਤੁਹਾਨੂੰ ਮਿਲ ਸਕਦੇ ਹੋ ਆ ਕੇ?
ਅ, ਮੇਰਾ ਹਾਲ ਨੰਬਰ ਐਗਜ਼ੀਬਿਸ਼ਨ ਦੇ ਵਿੱਚ ਤਿੰਨ ਨੰਬਰ ਹਾਲ ਦੇ ਵਿੱਚ ਫਸਟ ਸਟਾਲ ਹੈ ਸੀ ਗਿਆਰਾਂ ਹੋਮ ਕਲਾ ਦੇ ਨਾਮ ਤੇ।
ਜੀ। ਜੀ।
ਤੇ ਅ, ਤੁਸੀਂ ਮੈਨੂੰ ਜਦੋਂ ਅ, ਇਹ ਤਿੰਨ ਦਿਨਾਂ 'ਚ ਮਿਲ ਸਕਦੇ ਹੋ, ਮੇਰੀ ਕੁਆਲਿਟੀ ਨੂੰ ਆ ਕੇ ਦੇਖ ਸਕਦੇ ਹੋ।
ਹੂੰ
ਨਵੇਂ ਕਲਾਇੰਟਸ ਨੂੰ ਮੈਂ welcome ਕਰਦਾ। ਤੁਸੀਂ ਇੱਕ ਵਾਰੀ ਆ ਕੇ ਮੈਨੂੰ ਜ਼ਰੂਰ ਮੇਰਾ ਕੰਮ ਦੇਖੋ, ਮੇਰੀ ਫਿਨਿਸ਼ਿੰਗ ਦੇਖੋ, ਫਿਰ ਉਸ ਤੋਂ ਬਾਅਦ ਵਿੱਚ।
ਜੀ।
ਕੰਮ ਦੇਖੋ।
ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਤੁਹਾਨੂੰ ਅਗਰ ਇਸ ਤੋਂ ਐਕਸਪੋ ਤੋਂ ਬਾਅਦ ਮਿਲਣਾ ਹੋਵੇ ਸਰ, ਕਿੱਥੇ ਤੁਹਾਡੀ ਫੈਕਟਰੀ ਹੈਗੀ ਆ?
ਹਾਂਜੀ, ਮੇਰੀ ਫੈਕਟਰੀ ਸਾਹਨੇਵਾਲ ਡੇਹਲੋਂ ਰੋਡ ਦੇ ਉੱਤੇ ਹੈ।
ਜੀ।
ਸਾਹਨੇਵਾਲ ਦੇ ਵਿੱਚ ਮੇਰੀ ਫੈਕਟਰੀ ਹੈ, ਮੇਨ ਰੋਡ ਦੇ ਉੱਤੇ ਹੀ ਫੈਕਟਰੀ ਹੈਗੀ ਹੈ।
ਹਮ,
ਤੁਸੀਂ ਉੱਥੇ ਮੇਰਾ ਐਕਸਪੀਰੀਅੰਸ ਜ਼ੋਨ ਦੇ ਵਿੱਚ ਵੀ ਦੇਖ ਸਕਦੇ ਹੋ ਆ ਕੇ ਫਰਨੀਚਰ, ਤੇ ਮੇਰੇ ਕੋਲ ਡਿਜ਼ਾਈਨਿੰਗ ਟੀਮ ਵੀ ਹੈਗੀ ਹੈ। ਤੁਹਾਨੂੰ ਕਸਟਮਰ ਤੁਹਾਡੇ ਕਸਟਮਰ ਕਸਟਮਾਈਜ਼ ਅਕੋਰਡਿੰਗ ਤੁਹਾਨੂੰ ਅਸੀਂ ਡਿਜ਼ਾਈਨ ਦੇ ਸਕਦੇ ਹਾਂ।
ਜੀ। ਜੀ। ਜੀ।
ਤੁਹਾਡੇ ਆਰਕੀਟੈਕਟ ਦੇ ਅ, ਕੋਈ ਡਿਜ਼ਾਈਨ ਹੋਣਗੇ, ਅਸੀਂ ਉਹਦੇ ਮੁਤਾਬਕ ਹੀ ਫਰਨੀਚਰ ਬਣਾਉਂਦੇ ਹਾਂ। ਜੇ ਤੁਹਾਡੇ ਕੋਲ ਅ, ਖੁਦ ਦਾ ਕੋਈ ਡਿਜ਼ਾਈਨ ਹੈ, ਅਸੀਂ ਉਹਦੇ ਮੁਤਾਬਕ ਹੀ ਬਣਾ ਕੇ ਦਿੰਦੇ ਹਾਂ।
ਜੀ।
ਬਿਲਕੁਲ।
ਸੋ ਜ਼ਰੂਰ ਤੁਸੀਂ ਵਿਜ਼ਿਟ ਕਰੋ ਹੋਮ ਕਲਾ ਫਰਨੀਚਰ।